ਛੋਟੇ ਸਿੱਧੂ ਦੇ ਵਾਪਸ ਆਉਣ ਦੀ ਖੁਸ਼ੀ ਵਿੱਚ ਮੂਸੇ ਪਿੰਡ ਵਿੱਚ ਮਨਾਇਆ ਜਾ ਰਿਹਾ ਹੈ ਜਸ਼ਨ, ਖੇਡੀ ਜਾ ਰਹੀ ਹੈ ਹੋਲੀ। ਬਾਪੂ ਬਲਕੌਰ ਸਿੰਘ ਵੀ ਖੇਡ ਰਹੇ ਨੇ ਲੋਕਾਂ ਨਾਲ ਹੋਲੀ। ਬਾਪੂ ਬਲਕੌਰ ਸਿੰਘ ਕਈ ਸਾਲਾਂ ਮਗਰੋਂ ਆਏ ਖੁਸ਼ ਨਜ਼ਰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ jatt babe television. ਦੋਸਤੋ, ਕਈ ਹੋਲੀਆਂ ਲੰਘੀਆਂ, ਮੂਸੇ ਪਿੰਡ ਦੇ ਵਿੱਚ ਚੱਜ ਨਾਲ ਕੋਈ ਵੀ ਤਿਉਹਾਰ ਨਹੀਂ ਮਨਾਇਆ ਗਿਆ, ਪਰ ਹੁਣ ਛੋਟੇ ਸਿੱਧੂ ਦੀ ਵਾਪਸੀ ਹੋਈ ਹੈ। ਸਿੱਧੂ ਮੂਸੇਵਾਲਾ ਆਪਣੇ ਛੋਟੇ ਭਰਾ ਦੇ ਰੂਪ ਵਿੱਚ ਹਵੇਲੀ ਵਿੱਚ ਵਾਪਸ ਆ ਚੁੱਕਿਆ ਅਤੇ ਅੱਜ ਹੋਲੀ ਦਾ ਤਿਉਹਾਰ ਵੀ ਹੈ ਅਤੇ ਇਸ ਮੌਕੇ ਹੋਲੀ ਖੇਡੀ ਗਈ। ਸਿੱਧੂ ਮੂਸੇਵਾਲਾ ਵੀ ਬਾਈ ਜਦੋਂ ਜਿਉਂਦਾ ਸੀ ਤਾਂ ਹੋਲੀ ਦਾ ਤਿਉਹਾਰ ਕਾਫੀ ਖੁਸ਼ੀ ਦੇ ਨਾਲ ਮਨਾਇਆ ਕਰਦਾ ਸੀ। ਉਹਨਾਂ ਦੀਆਂ ਕਾਫੀ ਪੁਰਾਣੀਆਂ ਵੀਡੀਓ ਵੀ ਨੇ ਜੋ ਕਿ ਇੰਟਰਨੈਟ ਦੇ ਉੱਪਰ ਹਰ ਹੋਲੀ ਨੂੰ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਅਤੇ ਦੋਸਤੋ, ਅੱਜ ਮੂਸੇ ਦੇ ਵਿੱਚ ਹੋਲੀ ਮਨਾਈ ਗਈ, ਪੂਰੇ ਮੂਸੇ ਪਿੰਡ ਵਿੱਚ ਖੁਸ਼ੀਆਂ ਮਨਾਈਆਂ ਗਈਆਂ ਅਤੇ ਇਸ ਮੌਕੇ ਬਾਪੂ ਬਲਕੌਰ ਸਿੰਘ ਨੇ ਵੀ ਲੋਕਾਂ ਨਾਲ ਗੱਲਬਾਤ ਕਰੀ, ਮੂਸੇ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰੀ। ਬਾਪੂ ਨੇ ਲੋਕਾਂ ਦਾ ਧੰਨਵਾਦ ਕੀਤਾ ਅਤੇ ਨਾਲ ਹੀ ਬਾਪੂ ਨੇ ਅੱਜ ਇੱਕ ਵੱਡਾ ਦਿਲ ਦਿਖਾਉਂਦੇ ਹੋਏ ਲੋਕਾਂ ਤੋਂ ਮਾਫੀ ਵੀ ਮੰਗੀ। ਬਾਪੂ ਬਲਕੌਰ ਸਿੰਘ ਨੇ ਕਿਹਾ ਕਿ ਜਾਣੇ ਅਣਜਾਣੇ ਵਿੱਚ ਮੇਥੋਂ ਜਾਂ ਫਿਰ ਮੇਰੇ ਪੁੱਤ ਤੋਂ ਕੋਈ ਗਲਤੀ ਹੋਈ ਹੋਵੇ ਤਾਂ ਮੈਂ ਹੱਥ ਜੋੜ ਕੇ ਤੁਹਾਡੇ ਤੋਂ ਮਾਫੀ ਮੰਗਦਾ। ਅਤੇ ਦੋਸਤੋ, ਇਸ ਮੌਕੇ ਮੂਸੇ ਪਿੰਡ ਦੇ ਜਿਹੜੇ ਲੋਕ ਸੀ ਉਹ ਵੀ ਕਾਫੀ ਖੁਸ਼ ਨਜ਼ਰ ਆਏ। ਇਸ ਮੌਕੇ ਹੋਰ ਕੀ ਕਿਹਾ ਬਾਪੂ ਬਲਕੌਰ ਸਿੰਘ ਨੇ, ਹੋਈ ਗੱਲਬਾਤ ਸੁਣਾ ਦਿੰਦੇ ਹਾਂ।
ਅੱਜ ਮੈਂ ਸਾਰੀ ਦੁਨੀਆ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਤੁਹਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਹੋਊਗਾ ਵੀ ਮੇਰੇ ਪੁੱਤ ਨੂੰ ਸਿੱਧੂ ਮੂਸੇਵਾਲਾ ਕਿਉਂ ਕਹਿੰਦੇ ਆ, ਕਿਉਂਕਿ ਉਹਨੇ ਆਪਣਾ ਨਾਮ ਕਦੇ ਵਰਤੇ ਨਹੀਂ ਸੀ। ਉਹਨੇ ਹਮੇਸ਼ਾ ਸਿੱਧੂ ਮੂਸੇਵਾਲਾ ਇਸ ਕਰਕੇ ਆਪਦੇ ਨਾਂ ਦੇ ਪਿੱਛੇ ਲਾਇਆ ਸੀ ਵੀ ਇੱਥੇ ਦਾ ਜੰਪਲ ਹਰ ਬੰਦਾ ਆਪਦੇ ਆਪ ਨੂੰ, ਹਰ ਇੱਕ ਨੌਜਵਾਨ ਆਪਣੇ ਆਪ ਨੂੰ ਸਿੱਧੂ ਮੂਸੇਵਾਲਾ ਕਹੇ। ਉਹਨੇ ਸ਼ੁਭਦੀਪ ਨਾਮ ਬਣਾਉਣ ਦੀ ਬਜਾਏ ਸਿੱਧੂ ਮੂਸੇਵਾਲਾ ਨਾਮ ਬਣਾਇਆ। ਇਹ ਗੱਲ ਵੱਖਰੀ ਹੈ ਵੀ ਵਕਤ ਦੀ ਮਾਰ ਪਈ, ਸਿੱਧੂ ਮੂਸੇਵਾਲਾ ਸੀ, ਅੱਜ ਮੂਸਾ ਸਿੱਧੂ ਵਾਲਾ ਬਣ ਗਿਆ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਰੇ ਇੱਕ ਬਰਾਦਰੀ ਤੋਂ ਗਰੀਬ ਗੁਰਬੇ ਸਾਰੇ ਇੰਨੇ ਮਿਲ ਕੇ ਰਹਿੰਦੇ ਆ, ਸਾਡੇ 'ਚ ਕਦੇ ਵੀ ਨਫ਼ਰਤ ਦੀ ਭਾਵਨਾ ਨਹੀਂ ਆਈ। ਤੇ ਉਹ ਹਮੇਸ਼ਾ ਹੀ ਹਰੇਕ ਧੀ ਭੈਣ ਦੇ ਵਿਆਹ ਦੇ ਉੱਤੇ ਜਦ ਤੱਕ ਉਹ ਨਾ ਕਿਸੇ ਦੇ ਅਖੰਡ ਪਾਠ ਤੇ ਸਹਿਜ ਪਾਠ ਤੇ ਜਾ ਕੇ ਨਾ ਮਸਤੀ ਕਰਦਾ, ਸ਼ਾਇਦ ਉਹਨੂੰ ਨਹੀਂ ਆਉਂਦਾ ਸੀ ਇਸ ਗੱਲ ਦਾ। ਉਹਦੇ 'ਚ ਉਹਨੇ ਆਪਣੇ ਆਪ ਨੂੰ ਸੈਲੀਬ੍ਰਿਟੀ ਕਦੇ ਸਮਝਿਆ ਹੀ ਨਹੀਂ ਸੀ। ਪਰੰਤੂ ਅੱਜ ਤੁਹਾਨੂੰ ਵੇਖ ਕੇ ਮੇਰੀਆਂ ਅੱਖਾਂ, ਮੇਰਾ ਗਲਾ ਭਰਿਆ ਹੋਇਆ ਇਸ ਗੱਲ ਨੂੰ ਵੇਖ ਕੇ, ਮੇਰੇ ਕੋਈ ਸ਼ਬਦ ਨਹੀਂ ਇਸ ਗੱਲ ਦੇ। ਤੁਸੀਂ ਹਰ ਜੀ ਨੇ, ਹਰ ਇਸ ਪਿੰਡ ਦੇ ਵਸਿੰਦੇ ਨੇ ਇੰਨੀ ਖੁਸ਼ੀ ਮਨਾਈ, ਤੁਸੀਂ ਆਪਣਾ ਸਮਝ ਕੇ ਆਪਣੇ ਦਰਾਂ ਦੇ ਉੱਤੇ ਇੱਕ ਆਪਣੇ ਬੱਚੇ ਦੀ ਤਰ੍ਹਾਂ ਖੁਸ਼ ਆਮਦੀਦ ਕਿਹਾ। ਔਰ ਮੈਂ ਅਫਸੋਸ ਦੇ ਨਾਲ ਇਹ ਗੱਲ ਕਹਿੰਦਾ ਤਾਂ ਉੱਥੇ ਸਾਡੇ ਮੁਲਕ ਦੀਆਂ ਏਜੰਸੀਆਂ ਨੂੰ ਚਿੰਤਾ ਵੀ ਲੱਗੀ ਹੈ। ਜਿਹੜੇ ਹਾਲਾਤ ਮੇਰੇ ਪੁੱਤ ਦੇ 20 ਸਾਲ ਦੀ ਉਮਰ ਦੇ ਵਿੱਚ ਬਣੇ ਸੀ, ਸ਼ਾਇਦ ਇਸ ਬਲੂਰ ਦੇ ਬੰਦੇ ਦੇ ਬਣ ਗਏ ਉਸ ਤਰ੍ਹਾਂ ਦੇ। ਤਾਂ ਆਪਾਂ ਸਾਰਿਆਂ ਨੇ ਮਿਲ ਕੇ ਹਰ ਇੱਕ ਆਉਣ ਵਾਲੀ ਮੁਸ਼ਕਲ ਦਾ ਸਾਹਮਣਾ ਐਵੇਂ ਜਿਵੇਂ ਕਰਾਂਗੇ। ਉਹ ਮੇਰਾ ਨਹੀਂ, ਤੁਹਾਡੇ ਸਾਰੇ ਨਗਰ ਦਾ ਪੁੱਤ ਹੈ। ਹਮੇਸ਼ਾ ਤੁਸੀਂ ਮੇਰੇ ਪਰਿਵਾਰ ਨਾਲ ਜਿਵੇਂ ਹੁਣ ਤੱਕ ਤੁਸੀਂ ਸਾਂਝ ਬਣਾ ਕੇ ਰੱਖੀ ਹੈ, ਮੈਂ ਉਮੀਦ ਕਰਦਾ ਤੇ ਆਪਾਂ ਅੱਗੇ ਤੋਂ ਮਿਲ ਕੇ, ਔਰ ਮੈਂ ਕਿਤੇ ਵੀ ਵਪਾਰ ਕਰਾਂ, ਬਿਜ਼ਨਸ ਕਰਾਂ, ਪਰੰਤੂ ਮੈਨੂੰ ਆਪਦੇ ਨਗਰ ਚ ਆਏ ਬਿਨਾਂ ਸੌਖਾ ਸਾਹ ਨਹੀਂ ਆਉਂਦਾ ਤੇ ਮੈਂ ਹਮੇਸ਼ਾ ਤੁਹਾਡੇ ਦਰਮਿਆਨ, ਤੁਹਾਡੀ ਧਰਤੀ ਤੇ ਤੁਹਾਡੀ ਸੇਵਾ ਕਰਨਾ ਹੀ ਪਸੰਦ ਕਰੂੰਗਾ। ਕੋਈ ਸ਼ਬਦ ਕਦੇ ਮੇਰੇ ਬੱਚੇ ਤੋਂ ਤੁਹਾਡੇ 'ਚ ਰਹਿੰਦਿਆਂ ਚੋਂ ਕਦੇ ਕਿਸੇ ਮਿੱਤਰ ਦੇ ਨਾਲ ਕਿਸੇ ਨਾਲ ਕੋਈ ਬੋਲ ਗਿਆ ਹੋਵੇ ਜਾਣੇ ਅਣਜਾਣੇ ਦੇ ਵਿੱਚ, ਤਾਂ ਉਹਦੀ ਤਰਫੋਂ ਉਹਦੀ ਜਗ੍ਹਾ ਤੇ ਅੱਜ ਮੈਂ ਖਲੋ ਕੇ ਸਾਰੇ ਨਗਰ ਨੂੰ ਇਸ ਗੱਲ ਦਾ ਵੀ ਸਾਡੀ ਕਿਸੇ ਦੇ ਨਾਲ ਕੋਈ ਵੀ ਕਦੇ ਕੋਈ ਕਹਾ ਸੁਣੀ ਹੋਗੀ ਹੋਵੇ ਤਾਂ ਅਸੀਂ ਮਾਫੀ ਚਾਹੁੰਦੇ, ਹੱਥ ਜੋੜ ਕੇ ਹਮੇਸ਼ਾ ਤੁਹਾਡੇ ਬੱਚੇ ਬਣ ਕੇ ਤੁਹਾਡੀ ਸੇਵਾ ਰਹਾਂਗੇ। ਜਿੰਨਾ ਕਿ ਸਾਡੀ ਬਲ ਪਿਆ ਨਗਰ ਦੇ ਭਲੇ ਬਾਰੇ ਕੋਈ ਕਦੇ ਪਲਾਨਿੰਗ ਕਰਾਂਗੇ, ਜੇ ਕੋਈ ਕਰਾਂਗੇ ਤਾਂ ਤੁਸੀਂ ਸਾਰਿਆਂ ਨੇ ਇੰਨਾ ਪਿਆਰ ਦਿੱਤਾ। ਵਾਹਿਗੁਰੂ ਤੁਹਾਡੇ ਸਾਰਿਆਂ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ, ਤੁਸੀਂ ਤੰਦਰੁਸਤ ਰਹੋ, ਤਰੱਕੀਆਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੱਸਿਓ।
ਸਾਨੂੰ ਖੁਸ਼ੀ ਹੈ, ਸਾਡਾ ਪੋਤਾ ਆ ਗਿਆ ਸਾਨੂੰ ਵਾਪਸ, ਸਾਨੂੰ ਬਹੁਤ ਖੁਸ਼ੀ ਆ, ਸਾਡਾ ਛੋਟਾ ਸਿੱਧੂ ਆ ਗਿਆ।
ਹਾਂ, ਅੱਛਾ ਅੱਛਾ,
ਤੇ ਸਾਥ ਚਾਹ ਨਹੀਂ ਚੱਕੀ ਦਾ, ਧਰਤੀ ਸਮਾਨ ਨਹੀਂ ਪੈਰ ਲੱਗਦਾ ਸਾਡਾ, ਇੰਨੀ ਖੁਸ਼ੀ ਆ।
ਅੱਛਾ, ਅੱਜ ਹੋਲੀ ਦਾ ਤਿਉਹਾਰ ਉਵੇਂ ਮਨਾਤਾ ਜਿਵੇਂ ਸਿੱਧੂ
ਹਾਂ, ਉਹ ਮੈਂ ਜਿਵੇਂ ਸਾਡਾ ਸਿੱਧੂ ਮਨਾਉਂਦਾ ਸੀ।
ਸਿੱਧੂ ਕੀ ਕਰਦਾ ਸੀ ਹੋਲੀ ਦੇ ਤਿਉਹਾਰ ਤੇ
ਸਿੱਧੂ ਤਾਂ ਪੁੱਛੀ ਨਾ, ਉਹ ਤਾਂ ਜਵਾਕ ਹੀ ਸਾਡਾ।
ਹੈ।
ਹਾਂ, ਸਾਡੀਆਂ ਗਲੀਆਂ ਦਾ ਰੌਣਕ ਸੀ ਉਹ।
ਅੱਜ ਫੇਰ ਮੁੜ ਆਈਆਂ ਰੌਣਕਾਂ।
ਹਾਂ, ਉਹੀ ਰੌਣਕਾਂ ਫੇਰ ਆ ਗਈਆਂ ਜਿਹੜੀਆਂ ਸਿੱਧੂ ਵੇਲੇ ਸੀ, ਉਹੀ ਰੌਣਕਾਂ ਵਾਪਸ ਫੇਰ ਆ ਗਈਆਂ।
ਕਹਿੰਦੇ ਸੱਤ ਚ ਬਹਿੰਦਾ ਸੀ ਵੱਧ।
ਇੱਥੇ ਬਹਿੰਦਾ ਸੀ ਆ ਸੱਥ 'ਚ 11 ਵਜੇ ਤੱਕ, ਦਿਨੇ ਵੀ ਆਈ ਨਹੀਂ ਪਤਾ ਉਹਦਾ ਕਿਆ ਕਿਆ ਗੇੜੇ ਲਾ ਜਾਂਦਾ, ਸਾਨੂੰ ਪਤਾ ਹੀ ਨਹੀਂ ਲੱਗਦਾ।
ਅੱਛਾ
ਅਸੀਂ ਤਾਂ ਕਹਿ ਦਿੰਦੀ ਉਹ ਤੇ ਖੜੀ, ਉਹ ਸਿੱਧੂ ਲੰਘ ਗਿਆ, ਸਿੱਧੂ ਲੰਘ ਗਿਆ।
ਅੱਛਾ ਅੱਛਾ
ਜਵਾਕਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਮਿਲਣ ਵਾਲਿਆਂ ਨੂੰ, ਕਿਤੇ ਸਾਈਕਲ ਤੇ ਆ ਗਿਆ, ਕਿਤੇ ਤੁਰ ਕੇ ਆ ਗਿਆ, ਬੜਾ ਤਾਂ ਤੁਰ ਕੇ ਹੀ ਆਉਂਦਾ।
ਅੱਛਾ
ਕੁੱਲ ਨੂੰ ਮੰਨਦਾ, ਕੁੱਲ ਨੂੰ ਮਿਲ ਕੇ ਜਾਂਦਾ, ਕੋਈ ਵੀ ਵੱਡੇ ਤੋਂ ਛੋਟਾ, ਛੋਟਿਆਂ ਨਾਲ ਬਾਹਲਾ ਪਿਆਰ ਕਰਦਾ।
ਬਹੁਤ ਖੁਸ਼ੀ ਹੈ ਜੀ ਸਾਨੂੰ ਸਿੱਧੂ ਦੇ ਆਉਣ ਦੀ ਜੀ।
ਅੱਛਾ ਅੱਛਾ
ਅਸੀਂ ਜੀ ਬਹੁਤ ਉਹ ਕਰਾਂਗੇ ਜੀ। ਹਜੇ ਆਪ ਨੇ ਆਉਣਾ, ਬਾਈ ਸਾਹਿਬ ਨੇ, ਸਰਪੰਚ ਨੇ ਇੱਥੇ ਆਉਂਦਾ ਜੀ, ਸਾਡੇ ਕੋਲੇ ਪਹੁੰਚਦਾ।
ਹਾਂ ਅੱਛਾ, ਅੱਜ ਫਿਰ ਪੂਰਾ ਮਾਹੌਲ ਨਿੰਮ ਨੂੰ ਬੰਨਤਾ, ਕਹਿੰਦੇ ਛੋਟਾ ਸ਼ੁਭ ਆ ਗਿਆ ਵਾਪਸ।
ਹਾਂਜੀ, ਨਿੰਮ ਜੀ, ਹਾਂ ਅਸੀਂ ਬਣਤਾ ਜੀ। ਆ ਗਿਆ ਜੀ, ਆ ਗਿਆ, ਸਾਡਾ ਛੋਟਾ ਆ ਗਿਆ ਸੁੱਭ।
ਸਾਡਾ ਸਿੱਧੂ ਵਾਪਸ ਆ ਗਿਆ ਵੀਰੇ, ਸਾਨੂੰ ਇੰਨੀ ਖੁਸ਼ੀ ਆ ਬਹੁਤ ਜ਼ਿਆਦੇ, ਕਿਉਂਕਿ ਸਾਡੇ ਸਾਰੇ ਤਿਉਹਾਰ ਫਿੱਕੇ ਪੈ ਚੱਲੇ ਸੀ। ਅੱਜ ਸਾਡੇ ਉਹ ਪੋਤਾ ਵਾਪਸ ਆਉਣ ਕਰਕੇ ਨਾ ਸਾਡੀ ਦੁੱਗਣੀ ਖੁਸ਼ੀ ਹੋ ਗਈ।
ਤਾਂ ਦੋਸਤੋ, ਤੁਸੀਂ ਨੇ ਦੇਖਿਆ ਕਿ ਬਾਪੂ ਬਲਕੌਰ ਸਿੰਘ ਕੀ ਬੋਲੇ ਅਤੇ ਮੂਸੇ ਦੇ ਵਿੱਚ ਕਿਸ ਤਰ੍ਹਾਂ ਲੋਕ ਜਸ਼ਨ ਮਨਾ ਰਹੇ ਨੇ, ਕਿਉਂਕਿ ਮਨਾਉਣ ਵੀ ਕਿਉਂ ਨਾ, ਸਿੱਧੂ ਮੂਸੇਵਾਲਾ ਜੋ ਵਾਪਸ ਮਿਲਿਆ ਹੈ ਮੂਸੇ ਪਿੰਡ ਦੇ ਲੋਕਾਂ ਨੂੰ ਅਤੇ ਸਿੱਧੂ ਮੂਸੇਵਾਲੇ ਦੇ ਚਾਹਣ ਵਾਲਿਆਂ ਨੂੰ। ਤਾਂ ਦੋਸਤੋ, ਵੀਡੀਓ ਨੂੰ ਵੀ ਕਰ ਦਿਓ ਸ਼ੇਅਰ, ਵੀਡੀਓ ਚੰਗੀ ਲੱਗੀ ਹੋਵੇ ਲਾਈਕ ਵੀ ਕਰ ਦਿਓ, ਨਾਲ ਆਪਣੇ jatt babe television ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।